ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Sekhon Boutique 'ਚ ਤੁਹਾਡਾ ਸਵਾਗਤ ਹੈ। ਅੱਜ ਮੈਂ ਤੁਹਾਨੂੰ ਪਾਕਟ ਦੀ ਕਟਿੰਗ ਦੱਸਦੀ ਹਾਂ ਤੇ ਇਹ ਪੈਂਟ ਪਲਾਜ਼ੋ ਦੀ ਪਾਕਟ ਦੀ ਕਟਿੰਗ ਆ ਤੇ ਆਪਾਂ ਸਾਢੇ ਛੇ ਇੰਚ ਚੌੜਾਈ ਲਈ ਆ। ਦੇਖ, ਐਦਾਂ ਕੱਪੜਾ ਸੀ, ਆਪਾਂ ਇਹਨੂੰ ਫੋਲਡ ਕਰ ਲਿਆ ਐਵੇਂ, ਠੀਕ ਹੈ। ਤੇ ਸਾਢੇ ਛੇ ਇੰਚ ਆਪਾਂ ਇਹਦੀ ਚੌੜਾਈ ਲਈ ਹੈ, ਠੀਕ ਹੈ, ਐਵੇਂ। ਤੇ ਲੈਂਥ ਆਪਾਂ ਇਹਦੀ ਤੇਰਾਂ ਇੰਚ ਇਹਦੀ ਲੈਂਥ ਲਾਵਾਂਗੇ। ਤੇ ਇੱਧਰੋਂ ਵੀ ਸਾਢੇ ਛੇ, ਠੀਕ ਹੈ। ਫਿਰ ਵੀ ਹੁਣ ਆਪਾਂ ਇਹਦੀ ਕਟਿੰਗ ਕਰਾਂਗੇ। ਪਾਈ ਪਾਈ ਆਪਾਂ ਜਿਵੇਂ ਇੱਕ ਇੰਚ ਦੀ ਲਾ ਲਓ, ਅੱਧੇ ਇੰਚ ਦੀ ਹਲਕੀ ਜਿਹੀ ਗਲਾਈ ਸ਼ੇਪ ਦੇਣ ਨੂੰ ਸੋਹਣੀ ਸ਼ੇਪ ਲੱਗਦੀ ਹੈ। ਤੇ ਹੁਣ ਆਪਾਂ ਇਹਨੂੰ ਸਟਿਚ ਕਰਕੇ ਦਿਖਾਉਂਦੇ ਹਾਂ ਤੁਹਾਨੂੰ ਪਲਾਜ਼ੋ ਨਾਲ ਕਿਵੇਂ ਹੁੰਦੀ ਹੈ, ਠੀਕ ਹੈ, ਬਿਲਕੁਲ ਹੀ ਸੌਖੇ ਤਰੀਕੇ ਨਾਲ। ਆਪਾਂ ਪਾਕਟ ਫਰੰਟ ਪੱਲੇ ਲਾਉਣੀ ਆ ਤੇ ਸੱਜੀ ਸਾਈਡ ਹੈ ਨਾ, ਇਹ ਫਰੰਟ ਪੱਲਾ ਲੈ ਲੈਣਾ ਆਪਾਂ ਵੀ, ਆਸਣ ਜੋੜ ਲੈਣੇ ਇਸ ਤਰ੍ਹਾਂ। ਆਸਣ ਆਪਾਂ ਦੋਨੇ ਜੋੜ ਲਏ ਫਰੰਟ ਪੱਲੇ ਦੇ। ਤੇ ਆਹ ਆਪਾਂ ਇੱਧਰੋਂ ਫਰੰਟ ਪੱਲਾ ਲੈ ਲਿਆ, ਆਪਾਂ ਸੱਜੀ ਸਾਈਡ ਲਾਉਣੀ ਆ, ਸੱਜੇ ਪਾਸੇ ਆਪਣੀ ਜੇਬ ਹੁੰਦੀ ਹੈ, ਉਸ ਚੀਜ਼ ਦਾ ਧਿਆਨ ਰੱਖਣਾ ਆਪਾਂ। ਤੇ ਹੁਣ ਤੁਸੀਂ ਧਿਆਨ ਨਾਲ ਦੇਖਿਓ, ਉੱਪਰੋਂ ਨਾ ਆਪਣੀ ਬੈਲਟ ਹੁੰਦੀ ਹੈ ਢਾਈ ਇੰਚ ਦਾ, ਜਿਹੜੀ ਆਪਾਂ ਇਲਾਸਟਿਕ ਪਾਉਣੀ ਹੈ, ਮੈਂ ਢਾਈ ਇੰਚ ਉੱਪਰੋਂ ਛੱਡਤੀ, ਠੀਕ ਹੈ। ਉਸ ਤੋਂ ਬਾਅਦ ਡੇਢ ਇੰਚ ਤੁਸੀਂ ਨੀਚਿਓਂ ਛੱਡਣਾ ਵਾ। ਪਹਿਲਾਂ ਤੁਸੀਂ ਢਾਈ ਇੰਚ ਛੱਡਣਾ ਵਾ ਇਲਾਸਟਿਕ ਵਾਲਾ, ਫਿਰ ਐਕਸਟਰਾ ਤੁਸੀਂ ਡੇਢ ਇੰਚ ਛੱਡਣਾ ਵਾ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਛੇ ਇੰਚ ਦੀ ਨਿਸ਼ਾਨ ਲਾਉਣਾ ਆਪਣੇ, ਜਿੰਨਾ ਕੁ ਤੁਹਾਡਾ ਹੱਥ ਪੈ ਸਕੇ ਪੋਕਟ 'ਚ। ਛੇ ਇੰਚ ਦਾ ਬਹੁਤ ਹੁੰਦਾ ਨੋਰਮਲ ਸਾਰਿਆਂ ਦਾ, ਠੀਕ ਹੈ। ਫਿਰ ਆਹ ਅੱਧਾ ਅੱਧਾ ਇੰਚ ਦੇ ਤੁਸੀਂ ਇੱਥੇ ਨਿਸ਼ਾਨ ਲਾਉਣੇ ਦੋਨੇ ਸਾਈਡ, ਛੇ ਇੰਚ, ਠੀਕ ਹੈ। ਤੇ ਆਹ ਆਪਣੀ ਪੋਕਟ ਆ, ਇਹ ਪਲੇਨ ਕੱਪੜਾ ਵਾ, ਤੇ ਇਹਨੂੰ ਵੀ ਤੁਸੀਂ ਨਾ ਉੱਪਰੋਂ ਥੋੜ੍ਹਾ ਜਿਹਾ ਛੱਡ ਕੇ ਐਵੇਂ ਇੱਥੇ ਇੱਕ ਇੰਚ ਉੱਪਰੋਂ ਛੱਡ ਕੇ ਪੋਕਟ ਦਾ ਨਿਸ਼ਾਨ ਲਾਉਣਾ ਅੱਧੇ ਇੰਚ। ਫਿਰ ਇੱਕ ਇਹਦਾ ਬਾਕਸ ਜਿਹਾ ਬਣਾ ਲੈਣਾ ਐਵੇਂ ਪ੍ਰੋਪਰ, ਠੀਕ ਹੈ ਨਾ, ਐਵੇਂ। ਹੁਣ ਆਪਾਂ ਇੱਥੇ ਸਿਲਾਈ ਲਾਵਾਂਗੇ। ਜਿਵੇਂ ਜਿਵੇਂ ਆਪਾਂ ਬਾਕਸ ਬਣਾਇਆ ਹੋਇਆ ਵਾ, ਸੇਮ ਉੱਦਾਂ ਹੀ ਆਪਾਂ ਸਿਲਾਈ ਲਾਉਣੀ ਆ ਉੱਥੇ।
ਫਿਰ ਤੁਸੀਂ ਨਾ ਇਹਦੇ ਨਾਲ ਇੱਕ ਇੱਕ ਟੱਕ ਲਾਉਣੀ ਆ, ਬਿਲਕੁਲ ਸਿਲਾਈ ਦੇ ਨਾਲ। ਜਿੰਨਾ ਆਪਣਾ ਸਿਲਾਈ ਹੈ ਨਾ ਸਾਈਡ ਤੇ, ਉਨਾ ਟੱਕ ਲਾਉਣਾ ਬਸ ਬਿਲਕੁਲ ਨਾਲ, ਠੀਕ ਹੈ। ਫਿਰ ਤੁਸੀਂ ਇਹ ਪਾਕਟ ਨੂੰ ਅੰਦਰਲੀ ਸਾਈਡ ਸੁੱਟ ਦੇਣਾ। ਆਹ ਦੇਖੋ, ਇੱਦਾਂ ਦੀ ਸ਼ੇਪ ਬਣ ਕੇ ਰੈਡੀ ਹੋ ਜੂਗੀ। ਪਾਕਟ ਚਲੇਗੀ, ਆਹ ਟੱਕ ਆਪਾਂ ਬਾਹਰ ਕਰ ਲਿਆ ਬਿਲਕੁਲ ਹੈ। ਹੁਣ ਤੁਸੀਂ ਐਵੇਂ ਰੱਖ ਕੇ ਇੱਧਰ ਨੂੰ ਐ ਸਿਲਾਈ ਲਾਉਣੀ ਹੈ ਪਾਕਟ ਦੀ ਸ਼ੇਪ ਦੇਣ ਵਾਸਤੇ, ਠੀਕ ਹੈ। ਬਿਲਕੁਲ ਨਾਲ ਲਾਉਣੀ ਆ ਨਾ ਸਿਲਾਈ। ਆਹ ਦੇਖੋ, ਬਿਲਕੁਲ ਹੀ ਇੱਦਾਂ ਦਾ। ਹੁਣ ਕੀ ਕਰਨਾ, ਇੱਥੇ ਹੀ ਸਾਰੇ ਉਲਝਦੇ ਨੇ ਆਹ ਚੀਜ਼ ਤੇ ਵੀ ਇਹ ਹੁਣ ਪਾਕਟ ਨੂੰ ਅਸੀਂ ਇੱਧਰ ਨੂੰ ਕਰੀਏ ਤਾਂ ਇੱਧਰ ਨੂੰ ਕਰੀਏ, ਠੀਕ ਹੈ ਨਾ। ਤੁਸੀਂ ਐਵੇਂ ਕਰਨਾ ਇਹਨੂੰ ਸਿੱਧਾ, ਠੀਕ ਹੈ। ਆਹ ਚੀਜ਼ ਐਵੇਂ ਕਰ ਲੈਣੀ ਹੈ, ਇਹਨੂੰ ਫਿਰ ਐਵੇਂ ਫੋਲਡ ਕਰਨਾ ਇੱਧਰ, ਠੀਕ ਹੈ ਨਾ। ਦੁਬਾਰਾ ਫਿਰ ਦੇਖੋ, ਆਹ ਵਾਲੀ ਚੀਜ਼ ਨੂੰ ਅੰਦਰ ਨੂੰ ਫੋਲਡ ਕਰਨਾ ਐਵੇਂ, ਠੀਕ ਹੈ। ਫਿਰ ਆਹ ਜਿਹੜੀ ਗਲਾਈ ਵਾਲੀ ਇੱਥੋਂ ਆਪਾਂ ਸਿਲਾਈ ਲਾਉਣੀ ਹੈ, ਪਾਕਟ ਦਾ ਮੂੰਹ ਆ ਜਿਹੜਾ ਆਪਾਂ ਬੰਦ ਕਰ ਦੇਣਾ। ਅਜੇ ਤੱਕ ਆਪਣੀ ਸਿਲਾਈ ਲੱਗ ਗਈ। ਹਾਂਜੀ, ਆਪਣਾ ਟੱਕ ਆ ਨਾ, ਟੱਕ ਤੱਕ ਆਪਾਂ ਇਹਨੂੰ ਸਿਲਾਈ ਕਰਨੀ ਆ, ਠੀਕ ਹੈ। ਹੁਣ ਅਸੀਂ ਤੁਹਾਨੂੰ ਇਹਨੂੰ ਸਿੱਧੀ ਕਰਨਾ ਆਪਾਂ ਹੱਥ ਪਾ ਕੇ ਐਵੇਂ। ਦੇਖੋ, ਹੁਣ ਅਸੀਂ ਤੁਹਾਨੂੰ ਫਾਈ ਇਹਦੇ 'ਚ ਹੱਥ ਪਾ ਕੇ ਦਿਖਾਉਂਦੇ ਹਾਂ ਮੈਂ। ਹਾਂ, ਤੁਹਾਡੀ ਪਾਕਟ ਪੂਰੀ ਲੱਗ ਗਈ, ਠੀਕ ਹੈ। ਆਹ ਦੇਖੋ, ਸਫਾਈ ਨਾਲ। ਹੁਣ ਦੂਸਰਾ ਪੱਲਾ ਰੱਖ ਕੇ ਇਹਦੇ ਉੱਤੇ ਆਪਾਂ ਸਿਲਾਈ ਲਾ ਦੇਣੀ ਆ ਤੇ ਆਪਸ ਵਿੱਚ, ਠੀਕ ਹੈ। ਇੱਥੇ ਇੱਕ ਕੱਚੀ ਸਿਲਾਈ ਲਾ ਲੈਣੀ ਤਾਂ ਕਿ ਆਪਣੀ ਪੋਕਟ ਹਿੱਲੇ ਨਾ, ਨਹੀਂ ਤਾਂ ਨੀਚੇ ਨੂੰ ਚਲੀ ਜਾਂਦੀ ਹੈ। ਫਿਰ ਸਿਲਾਈ ਹੋਣ 'ਚ ਆਪਣਾ ਕੱਪੜਾ ਤੇ ਇੱਕ ਰਫ ਸਿਲਾਈ ਲਾ ਲਓ, ਧਾਗਾ ਨਿਕਲਦਾ ਬੰਦ ਕਰ। ਹੁਣ ਆਪਾਂ ਆਪਣਾ ਬੈਕ ਪੱਲਾ ਲੈਣਾ ਵਾ, ਠੀਕ ਹੈ। ਜਿਹੜੀ ਆਪਾਂ ਸਿਲਾਈ ਆਪਾਂ ਬਿਲਕੁਲ ਨੀਚੋਂ ਲੈ ਕੇ ਆਉਣੀ, ਉੱਪਰੋਂ ਨਹੀਂ ਕਰਨੀ, ਆਪਾਂ ਸਿਲਾਈ ਨੀਚੋਂ ਲੈ ਕੇ ਆਉਣੀ ਹੈ, ਠੀਕ ਹੈ। ਬਸ ਇਹਨੂੰ ਮੈਂ ਉੱਪਰ ਰੱਖ ਕੇ ਬਸ ਆਹ ਚੀਜ਼ ਦਾ ਧਿਆਨ ਰੱਖਣਾ, ਆਪਣੀ ਜਾਣੀ ਦੇ ਅੰਦਰ ਨੂੰ ਹੋਵੇ ਸਿਲਾਈ ਵਾਲੀ ਆਪਣਾ ਮਾਰਜਨ ਆ, ਠੀਕ ਹੈ, ਵੀ ਇਹਦੇ ਉੱਤੇ ਸਿਲਾਈ ਨਹੀਂ ਆਉਣੀ ਚਾਹੀਦੀ ਆਪਣੀ। ਆਹ ਦੇਖੋ, ਇੰਨੀ ਸਫਾਈ ਨਾਲ ਆਪਣੀ ਪਾਕਟ ਲੱਗੀ ਬਿਲਕੁਲ ਐਵੇਂ, ਠੀਕ ਹੈ।